ਕਿਸ ਸੰਬੰਧ ਵਿੱਚ ਇਹ ਨੌਜਵਾਨ ਨੂੰ ਗ੍ਰਿਫਤਾਰ ਕੀਤਾ?
ਮਾਨਯੋਗ ਸੀਨੀਅਰ ਪੁਲਿਸ ਅਫਸਰਾਂ ਦੇ ਹਦਾਇਤ ਦੇ ਮੁਤਾਬਕ ਚਲਾਈ ਹੋਈ ਮੁਹਿੰਮ ਨਸ਼ੇ ਪ੍ਰਤੀ ਉਸ ਸੰਬੰਧ ਵਿੱਚ ਐਸਆਈ ਜਗਦੀਸ਼ ਕੁਮਾਰ ਸਮੇਤ ਪੁਲਿਸ ਪਾਰਟੀ ਇਹਨਾਂ ਨੇ ਨਾਕਾ ਲਾਇਆ ਸੀ ਇੱਥੇ ਨਹਿਰ ਦੇ ਉੱਪਰ ਹੁਸ਼ਿਆਰਪੁਰ ਰੋਡ ਦੇ ਉੱਪਰ, ਤੇ ਇੱਕ ਨੌਜਵਾਨ ਜਿਹੜਾ ਸੀ ਉਹ ਆ ਰਿਹਾ ਸੀ। ਉਹ ਸ਼ੱਕ ਦੀ ਬਣਾ ਤੇ ਉਹਨੂੰ ਜਿਹੜਾ ਕਾਬੂ ਕੀਤਾ। ਪੁਲਿਸ ਪਾਰਟੀ ਨੂੰ ਦੇਖ ਕੇ ਉਹ ਪਿੱਛੇ ਨੂੰ ਖਿਸਕਣ ਲੱਗਾ ਸੀ। ਉਹਦਾ ਨਾਮ ਪੁੱਛ ਪੁੱਛਿਆ, ਉਸਨੇ ਆਪਣਾ ਨਾਮ ਪ੍ਰਦੀਪ ਕੁਮਾਰ son of ਕਨਈਆ ਹੁਸ਼ਿਆਰਪੁਰ ਰੋਡ ਫਗਵਾੜਾ ਐਸਬੀਐਸ ਨਗਰ ਦੱਸਿਆ, ਤੇ ਜਿਸ ਦੇ ਹੱਥ ਵਿੱਚ ਜਿਹੜਾ ਇੱਕ ਮੋਮੀ ਲਿਫਾਫਾ ਸੀ ਵਾਈਟ ਰੰਗ ਦਾ, ਜਦੋਂ ਉਹਨੂੰ ਚੈੱਕ ਕੀਤਾ ਤੇ ਉਹਦੇ ਵਿੱਚ ਜਿਹੜੀ ਸੀ ਹੈਰੋਇਨ ਬਰਾਮਦ ਹੋਈ।
ਤੇ ਕੀ ਇਸ ਤੋਂ ਪਹਿਲੇ ਵੀ ਅਹ, ਤੇ ਪਰਚੇ ਦਰਜ ਹੈ ਕੋਈ?
ਇਸ ਤੋਂ ਪਹਿਲਾਂ ਇਹਦੇ ਖਿਲਾਫ ਮੁਕੱਦਮਾ ਦਰਜ ਹੈ।
ਐਸਐਚਓ
ਐਂਡ
ਸਰ ਇਹ ਖੁਦ ਵੇਚ ਖਾਂਦਾ ਹੈ ਕਿ ਵੇਚਦਾ ਹੈ ਜੀ?
ਇਹ ਵੇਚਦਾ ਜੀ।
ਇਹ
ਤੇ ਹੋਰ ਕੋਈ ਮਾਮਲੇ ਦਰਜ ਹੈ ਤੇ
ਇਹ ਤੇ ਐਨਡੀਐਸ ਐਨਡੀਪੀਐਸ ਐਕਟ ਦਾ ਪਹਿਲਾਂ ਵੀ ਮੁਕੱਦਮਾ ਦਰਜ ਹੈ ਤੇ ਚੋਰੀ ਦਾ ਮੁਕੱਦਮਾ ਦਰਜ ਹੈ।
ਐਸਐਚਓ ਸਾਹਿਬ ਇਹ ਕਿਹੜੀ ਜਗ੍ਹਾ ਜਾ ਕੇ ਵੇਚਦਾ ਹੈ, ਸਾਹਮਣੇ ਆਇਆ ਕੁਛ?
ਕੀ ਕਾਰਵਾਈ ਕਰ ਰਹੇ
ਇਹ ਕਿਹੜੀ ਜਗ੍ਹਾ ਤੇ ਇਹ ਅਜੇ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ, ਉਹ ਬਾਅਦ ਤੁਹਾਨੂੰ ਦੱਸਿਆ ਜਾਊਗਾ। ਫਿਲਹਾਲ ਇਹਨੂੰ ਅਸੀਂ ਅਰੈਸਟ ਕਰ ਲਿਆ
ਤੇ ਕੀ ਇਹਦਾ ਕੋਈ ਰਿਮਾਂਡ ਵਗੈਰਾ ਹਾਸਲ ਕੀਤਾ ਗਿਆ?
ਇਹਨੂੰ ਅੱਜ ਹੀ ਇਹਨੂੰ ਜਿਹੜਾ ਅਰੈਸਟ ਕੀਤਾ ਗਿਆ, ਕੱਲ੍ਹ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ।
ਤੇ ਕਿਹੜੀ ਜਗ੍ਹਾ ਤੋਂ ਲੈ ਕੇ ਆਉਂਦਾ, ਸਾਹਮਣੇ ਆਇਆ ਕੁਛ?
ਇੰਨਾ ਪਤਾ ਵੀ ਇਹ ਅੰਮ੍ਰਿਤਸਰ ਤੋਂ ਲੈ ਕੇ ਆਉਂਦੇ ਵੀ ਉਹ ਕਲੀਅਰ ਨਹੀਂ ਕਰ ਰਿਹਾ ਵੀ ਕਿੱਥੋਂ ਲੈ ਕੇ ਆਉਂਦਾ, ਲਿਆਂਦਾ ਅੰਮ੍ਰਿਤਸਰ ਤੋਂ ਬਾਈ ਬੱਸ।
ਇਹ ਕਿਸ ਚੀਜ਼ ਤੇ ਸੀ ਜੀ ਇਹ?
ਪਿੱਛੋਂ ਬਾਈ ਬੱਸ ਹੈ, ਲੇਕਿਨ ਅਸੀਂ ਇਹਨੂੰ ਜਿਹੜਾ ਫੜਿਆ ਸੀ ਫੁੱਟ- ਅ, ਪੈਡਲ ਆ ਰਿਹਾ ਸੀ।
ਬਾਈਪਾਸ ਤੇ ਕੀ ਮਾਮਲਾ ਦਰਜ ਕੀਤਾ ਜੀ?
ਐਨਡੀਪੀਐਸ ਐਕਟ ਦਾ ਪਰਚਾ ਦਰਜ ਕੀਤਾ ਜਿਹਦੇ ਖਿਲਾਫ।